ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਅੱਜ ਦਾ ਵਲੌਗ ਜਿਹੜਾ ਵਾ ਆਪਣਾ ਦੁਮਾਲੇ ਸਜਾਉਣ ਦਾ ਹੈਗਾ ਜੀ। ਅੱਜ ਬੀਬੀ ਕੌਲਾਂ ਸਕੂਲ ਦੇ ਵਿੱਚ ਜਿਹੜਾ ਵਾ ਬਾਬਾ ਦੀਪ ਸਿੰਘ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ ਤੇ ਬੱਚੇ ਦੁਮਾਲਾ ਸਜਾਉਣ ਵਾਸਤੇ ਆ ਰਹੇ ਨੇ। ਇਸ ਟਾਈਮ ਆਪਣੇ ਕੋਲ ਦੋ ਬੱਚੇ ਪਹੁੰਚ ਚੁੱਕੇ ਆ, ਇੱਕ ਨੂੰ ਆਪਾਂ ਸਜਾ ਚੁੱਕੇ ਹਾਂ, ਵੀਡੀਓ ਆਪਾਂ ਨਹੀਂ ਅਜੇ ਬਣਾਈ। ਤੇ ਹੁਣ ਦੋ ਬੱਚੇ ਆ ਚੁੱਕੇ ਆ, ਇਹਨਾਂ ਦੇ ਆਪਾਂ ਦੁਮਾਲੇ ਲੱਗੇ ਆਂ ਸਜਾਉਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬੱਚਿਆਂ ਨੂੰ ਦੁਮਾਲੇ ਲੱਗੇ ਆਂ ਸਜਾਉਣ ਤੇ ਬਸ ਜੁੜੇ ਰਹਿਣਾ ਇਸੇ ਤਰ੍ਹਾਂ ਸਾਡੇ ਨਾਲ। ਕੀ ਨਾਮ ਬੇਟਾ ਆਪਦਾ?
ਇੰਦਰਜੀਤ ਸਿੰਘ।
ਲਓ ਜੀ, ਇੰਦਰਜੀਤ ਸਿੰਘ ਦੇ ਦੁਮਾਲਾ ਲੱਗੇ ਆਂ ਆਪਾਂ ਸਜਾਉਣ। ਕਿਹੜੀ ਕਲਾਸ 'ਚ ਤੁਸੀਂ ਪੜ੍ਹਦੇ ਹੋ?
ਫੋਰਥ।
ਫੋਰਥ ਕਲਾਸ 'ਚ। ਤੇ ਚਲੋ ਜੀ, ਬੱਚਾ ਆ ਚੁੱਕਾ ਤੇ ਹੁਣ ਆਪਾਂ ਦੁਮਾਲਾ ਲੱਗੇ ਆਂ ਸਜਾਉਣ ਤੇ ਇੱਕ ਬੱਚਾ ਹੋਰ ਆ, ਉਹਨੂੰ ਵੀ ਦੁਮਾਲਾ ਸਜਾਵਾਂਗੇ, ਉਹਦੀ ਇੰਟਰੋਡਕਸ਼ਨ ਬਾਅਦ ਚ ਕਰਾਵਾਂਗੇ, ਪਹਿਲਾਂ ਆਪਾਂ ਇਹਦੇ ਦੁਮਾਲਾ ਸਜਾਉਂਦੇ ਹਾਂ, ਠੀਕ ਹੈ ਜੀ। ਫਤਿਹ ਬੁਲਾ ਇੱਧਰ, ਫਤਿਹ ਬੁਲਾ। ਫਤਿਹ, ਹੱਥ ਜੋੜ ਕੇ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਚਲੋ, ਦਰਦ ਨਹੀਂ, ਠੀਕ ਹੈ ਨਾ? ਹਾਂਜੀ, ਤੁਹਾਡਾ ਕੀ ਨਾਮ ਹੈ? ਅਨਮੋਲਦੀਪ ਸਿੰਘ। ਠੀਕ ਹੈ। ਕਿਹੜੀ ਕਲਾਸ 'ਚ ਆ?
ਫਸਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਕ ਸਿੰਘ ਹੋਰ ਤਿਆਰ ਹੋ ਗਿਆ ਜੀ। ਚਲੋ, ਚੱਲ 2 ਮਿੰਟ ਰੋਕ ਲਾ। ਹਾਂਜੀ, ਦੋ ਬੱਚਿਆਂ ਨੂੰ ਆਪਾਂ ਦਮਾਲਾ ਬੰਨ੍ਹ ਚੁੱਕੇ ਆਂ ਤੇ ਦੋ ਸਾਡੇ ਕੋਲ ਹੁਣ ਆਏ ਨੇ। ਜਿਹੜੇ ਪਹਿਲਾਂ ਦੋਨੋਂ ਸੀ, ਉਹਨਾਂ ਦੇ ਤਾਂ ਕੇਸ ਹੈਗੇ ਸੀ, ਜਿਹੜੇ ਹੁਣ ਆ ਇਹਨਾਂ ਦੇ ਕੇਸ ਨਹੀਂ ਹੈਗੇ, ਪਰ ਬੱਚਿਆਂ ਨੂੰ ਸ਼ੌਂਕ ਹੈਗਾ ਕਿ ਅਸੀਂ ਜਿਹੜਾ ਵਾ ਉਹ ਦਮਾਲਾ ਬਣਵਾਉਣਾ ਵਾ। ਠੀਕ ਹੈ, ਇਹ ਮੁੰਡੇ ਨੂੰ ਤੇ ਬਹੁਤ ਜ਼ਿਆਦਾ ਸ਼ੌਂਕ ਜੀ। ਠੀਕ ਹੈ, ਇਹਨੂੰ ਤਾਂ ਬਸ ਜਦੋਂ ਵੇਖ ਲਓ, ਬਸ ਇਹਨੂੰ ਇਹ ਹੁੰਦਾ ਕਿ ਮੇਰੇ ਜਿਹੜਾ ਵਾ ਦਮਾਲਾ ਬੰਨ੍ਹ ਦਿਓ, ਮੈਂ ਕੇਸ ਰੱਖਣੇ ਆ। ਪਰ ਚਲੋ ਘਰੋਂ ਅਜੇ ਪੂਰੀ ਸਪੋਰਟ ਨਹੀਂ ਮਿਲ ਰਹੀ ਬੱਚੇ ਨੂੰ, ਪਰ ਚਲੋ ਆਪਾਂ ਥੋੜ੍ਹਾ ਥੋੜ੍ਹਾ ਗਾਈਡ ਕਰ ਰਹੇ ਹਾਂ ਬੱਚੇ ਨੂੰ ਕਿ ਬੱਚਾ ਕੇਸ ਰੱਖੇ, ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਹੀ ਹੈ ਬੱਚੇ ਨੂੰ, ਇਹਨੂੰ ਸ਼ੌਂਕ ਬਹੁਤ ਜ਼ਿਆਦਾ ਵਾ। ਤੇ ਫਿਲਹਾਲ ਚਲੋ ਹੁਣ ਜਦੋਂ ਕੋਈ ਸਕੂਲ ਫੰਕਸ਼ਨ ਹੁੰਦਾ ਤੇ ਫਿਰ ਬੱਚਾ ਕਹਿੰਦਾ ਕਿ ਮੈਂ ਦਮਾਲਾ ਸਜਾਉਣਾ, ਤੇ ਫਿਰ ਆਪਾਂ ਸਜਾ ਦਈਦਾ ਵਾ। ਤੁਸੀਂ ਦੱਸਿਓ ਕਮੈਂਟ ਦੇ ਵਿੱਚ ਕਿ ਸਹੀ ਆ ਕਿ ਜਾਂ ਕੁਛ ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਠੀਕ ਹੈ ਜੀ, ਜ਼ਰੂਰ ਦੱਸਿਓ। ਤੇ ਲਓ ਜੀ, ਹੁਣ ਆਪਾਂ ਇਹਦੇ ਬ੍ਰਦਰ ਦੇ ਦਮਾਲਾ ਬੰਨ੍ਹਣ ਲੱਗੇ, ਇਹਦੇ ਆਪਾਂ ਬਾਅਦ ਚ ਬੰਨ੍ਹਾਂਗੇ, ਪਹਿਲਾਂ ਇਹਦੇ ਬ੍ਰਦਰ ਦੇ ਬੰਨ੍ਹਦੇ ਛੋਟੇ ਦੇ। ਆ ਜਾਓ, ਤੁਸੀਂ ਵੀ ਦੇਖਿਓ ਦਮਾਲੇ ਸਜਾਉਣੇ ਆ। ਆਹ ਆਪਾਂ ਛੋਟੀਆਂ ਕੇਸਕੀਆਂ ਲਿਆਂਦੀਆਂ ਨੇ, ਪਹਿਲਾਂ ਇਹਨਾਂ ਦੇ ਆਪਾਂ ਜੂੜੇ ਬਣਾਵਾਂਗੇ ਗੋਲ ਗੋਲ ਲਪੇਟ ਕੇ ਜਿਸ ਤਰ੍ਹਾਂ, ਤੇ ਫਿਰ ਉੱਪਰ ਆਪਾਂ ਵਾਈਟ ਦਮਾਲੇ ਬੰਨ੍ਹਾਂਗੇ ਇਹਨਾਂ ਦੇ। ਠੀਕ ਹੈ ਜੀ, ਤੇ ਚਲੋ ਕਰਦੇ ਹਾਂ ਫਿਰ ਆਪਾਂ ਸਟਾਰਟ ਤੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਬੱਝਦਾ ਹੁਣ। ਆਹ ਦਮਾਲੇ ਵੀ ਬਿਲਕੁਲ ਨਵੇਂ ਆ। ਲਓ ਜੀ, ਕਿਉਂਕਿ ਇਹਨਾਂ ਕੋਲ ਦਸਤਾਰਾਂ ਤਾਂ ਹੁੰਦੀਆਂ ਨਹੀਂ, ਹੁਣ ਉਹਨਾਂ ਕੋਲ ਹੈ ਸੀ ਤੇ ਆਪਾਂ ਬੰਨ੍ਹਤੀਆਂ, ਤੇ ਇਹਨਾਂ ਕੋਲ ਨਹੀਂ ਫਿਰ, ਤੇ ਮੈਂ ਕਿਹਾ ਚਲੋ ਫਿਰ ਆਪਾਂ ਘਰੋਂ ਬੰਨ੍ਹ ਦਿੰਦੇ ਹਾਂ। ਤੇ ਲਓ ਜੀ, ਸਟਾਰਟ ਆ ਜੀ, ਮੁੰਡੇ ਦਾ ਲੱਗਾ ਜੂੜਾ ਬੰਨ੍ਹਣ। ਬੇਸ ਬਣਾਵਾਂਗੇ ਆਪਾਂ ਪਹਿਲਾਂ ਥੱਲੇ ਛੋਟੀ। ਦਮਾਲਾ ਸਜਾਉਣਾ ਬੜਾ ਔਖਾ ਹੈ ਇਹਨਾਂ ਦੇ ਸਿਰ ਤੇ ਜਿਹੜਾ ਦਮਾਲਾ ਨਾ ਮੋਨੇ ਬੰਦੇ ਦੇ ਬਹੁਤ ਔਖਾ। ਮੂੰਹ ਤਾਂਹ ਰੱਖ ਥੋੜ੍ਹਾ ਜਿਹਾ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਚਲੋ ਵਧੀਆ ਸਜਾਇਆ ਜਾਵੇ।
ਹੱਥ ਜੋੜ ਕੇ ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂ, ਉਹ ਤਰੁਣ ਆ ਤੇ ਇਹ ਵਰੁਣ ਆ। ਇਹ ਤਰੁਣ ਆ ਜੀ।
ਉਹਦੀ ਅੱਖ ਤੇ ਨਹੀਂ ਮਾਰਦਾ।
ਇਹ ਕਹਿੰਦਾ ਵਾ ਮੁੰਡਾ ਕਿ ਮੈਂ ਵਾਲ ਰੱਖਣੇ ਆ। ਅਜੇ ਘਰ ਦੇ ਪੂਰੀ ਇਹਨੂੰ ਸਪੋਰਟ ਨਹੀਂ ਕਰਦੇ। ਦਮਾਲਾ ਇਹਨੇ ਪਹਿਲਾਂ ਵੀ ਬਣਵਾ ਕੇ ਖੜਿਆ ਇੱਕ ਦੋ ਵਾਰੀ। ਤੇ ਹੁਣ ਵੇਖੋ ਜੀ, ਇਹ ਬੱਚਾ ਵਾ ਨਾ, ਬੱਚੇ ਨੂੰ ਇਹਦੇ ਘਰਦਿਆਂ ਨਾਲ ਚੱਲਣਾ ਪੈਂਦਾ। ਵੱਡਾ ਹੋ ਕੇ ਮੈਨੂੰ ਲੱਗਦਾ ਪੱਕਾ ਮੁੰਡਾ ਸਰਦਾਰ ਬਣ ਜਾਊਗਾ ਨਾ। ਵਾਲ ਰੱਖ ਲਏਗਾ ਨਾ? ਕਿਉਂਕਿ ਦੇਖੋ ਜੀ, ਕੇਸ ਤਾਂ ਸਾਰਿਆਂ ਦੇ ਹੋਏ ਆ, ਇਹ ਤਾਂ ਨਹੀਂ ਕਿ ਬਾਹਮਣਾਂ ਦੇ ਕੇਸ ਨਹੀਂ ਹੁੰਦੇ, ਕੇਸ ਤਾਂ ਸਾਰਿਆਂ ਦੇ ਹੀ ਆ। ਤੇ ਇਸ ਕਰਕੇ ਕੇਸ ਹਾਂ, ਕਹਿਣਾ ਚਾਹੁੰਦਾ ਕੋਈ? ਬੁਲਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਹਿਣਾ ਚਾਹੁੰਦਾ ਕਿਸੇ ਨੂੰ ਕੋਈ ਸੰਗਤਾਂ ਨੂੰ? ਕਿੱਦਾਂ ਦਾ ਲੱਗ ਰਿਹਾ ਦਮਾਲਾ ਬੰਨ੍ਹ ਕੇ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ। ਲਿਆ, ਲਿਆ, ਤੇਰੇ ਅੱਛਾ, ਇੱਕ ਮਿੰਟ ਰੁਕ ਜਾ, ਇੱਥੇ ਹੀ ਖੜ੍ਹ ਜਾ। ਤੇਰਾ ਤਾਂ ਹੈਗਾ ਨਾ ਸਾਰਾ ਸਮਾਨ। ਲਓ ਜੀ, ਭੁਜੰਗੀ ਮੇਰਾ ਕਹਿੰਦਾ, "ਪਾਪਾ, ਮੇਰੇ ਵੀ ਦਸਤਾਰ ਬੰਨ੍ਹ ਦਿਓ।" ਵੈਸੇ ਤਾਂ ਇਹ ਆਪੇ ਵੀ ਬੰਨ੍ਹ ਲੈਂਦਾ ਵਾ। ਉਹ ਹੁਣ ਬੱਚਿਆਂ ਦੇ ਬੱਝਣ ਡਿਆ ਨਾ, ਤਾਂ ਕਰਕੇ ਵੇਖ ਕੇ ਕਹਿੰਦਾ, "ਮੈਨੂੰ ਵੀ ਬੰਨ੍ਹ ਦਿਓ।"
ਬੰਨ੍ਹ ਲੈਂਦਾ।
ਇਹ ਵੀ ਬੜਾ ਸ਼ਰਾਰਤੀ ਜੀ।
ਮੈਂ ਤੇ ਮੇਰੇ ਤੋਂ ਤੇ ਲਾਇਆ ਤੋਤੇ।
ਹਾਂ, ਇਹਨੂੰ ਆਪਾਂ ਗੋਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਤੇ ਦੱਸ ਦੇ ਸੰਗਤਾਂ ਨੂੰ।
ਮੇਰਾ ਨਾਮ ਹੈ ਸ਼ਹਿਬਾਜ਼।
ਪੂਰਾ ਪੂਰਾ ਨਾਮ ਦੱਸ।
ਸ਼ਹਿਬਾਜ਼ ਸਿੰਘ।
ਹਾਂ, ਸ਼ਹਿਬਾਜ਼ ਸਿੰਘ।
ਮੇਰਾ ਨਾਮ।
ਕਹਿ ਦੇ ਸਾਰਿਆਂ ਨੂੰ ਕਿ ਵੀਡੀਓ ਲਾਈਕ ਕਰਿਓ, ਸ਼ੇਅਰ।
ਵੀਡੀਓ ਲਾਈਕ ਕਰਿਓ ਨਾ ਸ਼ੇਅਰ ਕਰਿਓ। ਔਰ ਜਿਹੜਾ YouTube ਆ ਨਾ, ਉੱਥੇ ਨਾ ਨਹੀਂ ਮੇਰੀ ਗੱਡੀ ਵਾਲੀ ਵੀਡੀਓ ਆ ਜੂਗੀ।
ਉੱਤੇ ਲਿਖਣਾ ਸ਼ਮਸ਼ੀਰ ਖਾਲਸਾ।
ਠੀਕ ਆ ਨਾ? ਤੁਸੀਂ ਲਿਖਣਾ ਉੱਥੇ ਸ਼੍ਰੀ ਖਾਲਸਾ, ਠੀਕ ਆ? ਸ਼੍ਰੀ ਖਾਲਸੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ, ਇੱਦਾਂ ਹੀ ਲਿਖ ਦਿਓ।
ਚਲੋ।
ਬਾਏ ਬਾਏ।
ਚਲੋ ਜੀ, ਇੱਕ ਸਿੰਘ ਹੋਰ ਆ ਗਿਆ ਆਪਣੇ ਕੋਲ। ਇਹਦਾ ਨਾਮ ਆ, ਕੀ ਨਾਮ ਹੈ ਤੇਰਾ?
ਅਰਸ਼ਦੀਪ ਸਿੰਘ।
ਉਹ ਤਾਂ ਕਿੱਥੇ ਆ ਤੇ ਚੌੜਾ ਦਮਾਲਾ ਤੇਰਾ, ਤੈਨੂੰ ਕਿਹਾ ਲੰਬਾ ਹੋਣਾ ਚਾਹੀਦਾ ਵਾ।
ਪਿਛਲੀ ਵਾਰ ਵਾਲਾ ਹੀ ਆ।
ਪਿਛਲੀ ਵਾਰ ਵਾਲਾ ਹੀ ਆ ਨਾ, ਫਿਰ ਇਹ ਪੱਗ ਹੀ ਵੱਜਣੀ ਆ। ਯਾਰ ਦੱਸੋ ਹੁਣ ਮੈਂ ਆ ਚੌੜਾ ਦਮਾਲਾ ਮੈਨੂੰ ਡਬਲ ਨਹੀਂ ਨਾ ਬੰਨਣਾ ਆਉਂਦਾ, ਔਖਾ ਹੋ ਜਾਂਦਾ।
ਇੱਦਾਂ ਹੀ ਬੰਨਣਾ, ਉਹਦੇ ਵਾਂਗੂ ਬੰਨੋ ਜਿਵੇਂ ਉਹਨੇ ਸੋਹਣਾ ਜਿਹਾ ਬੰਨਿਆ।
ਉਹ ਪੁੱਤ ਹੁਣ ਦਮਾਲੇ ਦਾ ਵੀ ਹਿਸਾਬ ਕਿਤਾਬ ਹੈਗਾ, ਉਹ ਸਿੰਗਲ ਆ, ਇਹ ਡਬਲ ਆ। ਆ ਕੇਸ ਕੀ ਖੋਲ ਆਪਣੀ। ਇਹ ਤਾਂ ਹੁਣ ਰੱਬ ਹੀ ਜਾਣਦਾ ਕਿੱਦਾਂ ਦਾ ਵੱਜਣਾ। ਵੇਖਦੇ ਹਾਂ,
ਮੇਰਾ ਤਾਂ ਕਿਹੜਾ ਫੋਨ ਮੇਰਾ ਆ।
ਧਿਆਨ ਨਾਲ ਸੋਹਣਾ ਵੱਜ ਕੇ ਲੱਗਦਾ ਵਾ ਤੇ ਜੇ ਹੋਰ ਪਤਲਾ ਹੋਵੇ ਨਾ ਦਮਾਲਾ ਹਨਾ, ਤੇ ਹੋਰ ਸੋਹਣਾ ਲੱਗਦਾ। ਮੰਮਾ ਨੂੰ ਕਹੀ ਇਹਨੂੰ ਵਿੱਚੋਂ ਪਾੜ ਕੇ ਨਾ ਸੂਈ ਮਾਰ ਦਿਓ, ਲੰਬਾ ਕਰ ਦਿਓ ਇਹਨੂੰ ਹੋਰ, ਠੀਕ ਹੈ।
ਆਪਣੀ ਦਾਦੀ ਨੂੰ ਲੈ ਕੇ ਦੱਸਦੀ, ਦਾਦੀ ਜੀ, ਮੇਰੀ ਵੀਡੀਓ ਬਣਨ ਦੀ ਸੀਗੀ ਹੈ ਤੇ ਤੁਸੀਂ ਮੈਨੂੰ ਗੁੱਸੇ ਹੋਣ ਲੱਗ ਗਏ।
ਲਓ ਜੀ, ਇਹ ਸਿੰਘ ਦੇ ਆਪਾਂ ਡਬਲ ਬੰਨਿਆ ਜੇ ਦਮਾਲਾ, ਤੇ
ਚੱਲ ਵੇਖ ਇੱਧਰ।
ਫੇਰ ਮੈਨੂੰ ਦੱਸਦੀ।
ਮੈਂ ਡਬਲ ਵੈਸੇ ਘੱਟ ਬੰਨ੍ਹਦਾ ਵਾਂ, ਜ਼ਿਆਦਾਤਰ ਮੈਂ ਸਿੰਗਲ ਹੀ ਬੰਨ੍ਹਦਾ, ਤੇ ਫਿਰ ਤਾਂ ਕਰਕੇ ਕਈ ਵਾਰ ਔਖਾ ਜਿਹਾ ਵੀ ਲੱਗਦਾ ਵਾ ਡਬਲ ਬੰਨ੍ਹਣਾ, ਪਰ ਵੱਜ ਗਿਆ ਵਾ। ਸਲਾਈ ਕਿੱਥੇ ਗਈ?
ਥੱਲੇ ਤਾਂ ਨਹੀਂ।
ਚੱਲ ਤੂੰ ਵੀ ਬੁਲਾ ਫਤਿਹ ਉਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਹਿਣਾ ਕੁਝ?
ਨਹੀਂ ਨਹੀਂ, ਬੜਾ ਸੋਹਣਾ ਲੱਗਾ।
ਕਿੱਦਾਂ ਲੱਗਾ ਹੈ ਦਮਾਲਾ ਬਣਾ ਕੇ? ਹਾਂ, ਕਹਿ ਦੇ ਕਿ ਮੇਰੀ ਦਾਦੀ ਦਾ ਮਾਈਂਡ ਨਾ ਕਰਿਓ, ਇਦਾਂ ਹੀ ਮੈਨੂੰ ਦਬਕਾ ਮਾਰ
ਨਾ ਮੇਰਾ ਵੀ ਬੜਾ ਸੋਹਣਾ ਲੱਗਿਆ ਜੇ ਠੀਕ ਆ, ਨਾਲ ਲੈ ਦੇ ਲਾ ਦੀ ਜੇ, ਠੀਕ ਆ ਨਾ? ਮੇਰੇ ਪਾਪਾ ਕੋਲ ਮਾਮੀ ਆਵੇ ਲੈ, ਠੀਕ ਆ?
ਚੱਲ ਠੀਕ ਹੈ। ਲਓ ਜੀ, ਦਮਾਲੇ ਸਾਰਿਆਂ ਬੱਚਿਆਂ ਦੇ ਬੱਝ ਗਏ ਆ ਤੇ ਦਮਾਲੇ ਆਪਾਂ ਸਾਰੇ ਬੱਚਿਆਂ ਦੇ ਬੰਨ੍ਹ ਦਿੱਤੇ ਆ। ਤੇ ਹੁਣ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਬੱਚੇ ਆਪਣੇ ਗੁਰਸਿੱਖੀ ਦੇ ਨਾਲ ਜੁੜਨ, ਬਾਣੀ ਦੇ ਨਾਲ ਜੁੜਨ, ਕਿਉਂਕਿ ਇਹ ਪਹਿਲਾ ਸਟੈਪ ਹੈ ਜੀ। ਜੇ ਆਪਾਂ ਬੱਚਿਆਂ ਨੂੰ ਦਸਤਾਰ ਸਜਾਵਾਂਗੇ ਤੇ ਬੱਚਿਆਂ ਦਾ ਹੌਲੀ ਹੌਲੀ ਮਨ ਜਿਹੜਾ ਵਾ ਉਹ ਗੁਰਸਿੱਖੀ ਦੇ ਨਾਲ ਜੁੜਨਾ ਸ਼ੁਰੂ ਹੋਏਗਾ। ਬੱਚਿਆਂ ਨੂੰ ਜਿਵੇਂ ਆਪਾਂ ਹੁਣ ਪਾਠ ਸਿਖਾਉਣਾ ਵਾ ਤੇ ਉਹਨਾਂ ਨੂੰ ਪਹਿਲਾਂ ਮੂਲ ਮੰਤਰ ਦਾ ਪਾਠ, ਪਹਿਲੀ ਪੌੜੀ ਉਹਨਾਂ ਨੂੰ ਸਿਖਾਉਣੀ ਪੈਣੀ ਹੈ, ਵਾਹਿਗੁਰੂ ਗੁਰੂ ਮੰਤਰ ਸਿਖਾਉਣਾ ਪੈਣਾ। ਇਸ ਕਰਕੇ ਚਲੋ ਜੇ ਬੱਚੇ ਨੇ ਚਲੋ ਵਾਲ ਕਟਿੰਗ ਕਰਵਾਉਂਦੇ ਹੀ ਉਹਨਾਂ ਦੇ ਮਾਂ ਪਿਓ ਤਾਂ, ਪਰ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਸ਼ੌਂਕ ਆ, ਚਾਅ ਵਾ।
ਆਹ ਦੇਖੋ।
ਅੱਜ ਉਹ ਘਰ ਦੇ ਕਟਾ ਰਹੇ ਆ, ਕੱਲ੍ਹ ਨੂੰ ਆਪਣੇ ਨਾਲ ਜੁੜ ਗਏ ਤਾਂ ਉਹ ਆਪੇ ਕਹਿਣਗੇ ਕਿ ਅਸੀਂ ਨਹੀਂ ਕਟਾਣੇ, ਹੁਣ ਅਸੀਂ ਦਮਾਲਾ ਸਜਾਉਣਾ। ਹੁਣ ਇਹਦੀ ਸੁਣੋ, ਇਹਦੀ
ਆਹ ਦੇਖੋ, ਜਿਹੜੇ ਜਿਹੜੇ ਆਪਣੇ ਵਾਲ ਕਟਾਉਂਦੇ ਆ ਤੇ ਬਾਬਾ ਜੀ ਉਹਨਾਂ ਨੂੰ ਕੁੱਟਦੇ ਆ। ਇਹ ਕਰਕੇ ਸਾਨੂੰ ਕੇਸ ਨਹੀਂ ਕਰਨੇ ਚਾਹੀਦੇ, ਠੀਕ ਆ? ਤੇ ਵੱਧ ਤੋਂ ਵੱਧ ਲਾਈਕ ਕਰਦੇ ਰਹਿ।
ਲਓ ਜੀ, ਆਪਾਂ ਇਸ ਟਾਈਮ ਫ੍ਰੀ ਹੋ ਚੁੱਕੇ ਆ। ਦਮਾਲੇ ਸਾਰੇ ਬੱਚਿਆਂ ਨੂੰ ਸਜਾ ਦਿੱਤੇ ਆ ਤੇ ਸਾਰੇ ਬੱਚੇ ਆਪੋ ਆਪਣੇ ਸਕੂਲਾਂ ਨੂੰ ਚਲੇ ਗਏ ਹੋਏ ਨੇ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਿਓ ਕਮੈਂਟ ਦੇ ਵਿੱਚ।